ਮਾਡਲ ਆ, 22 ਮਾਡਲ।
ਠੀਕ ਆ।
54 5 52 10।
ਸਟਾਰਟ। ਲੋ ਜੀ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਜੀ johndeer। ਦੋ ਭਾਈ ਆ, ਇੱਕ ਤਾਂ ਆ ਖੜਾ ਹੈ। ਨਹੀਂ ਵੀਰੇ, ਇਹ ਕਿੰਨਾ ਮਾਡਲ ਆ?
ਇਹ ਹੈਗਾ ਜੀ 21 ਮਾਡਲ।
ਤੇ ਇੱਕ ਆ ਖੜਾ, ਇਹ ਵਾਲਾ ਕਿੰਨਾ ਮਾਡਲ ਆ?
ਇਹ 22 ਮਾਡਲ।
ਲੋ ਜੀ, ਤੇ ਹੋਰ ਵੀਰੇ ਕੰਡੀਸ਼ਨਾਂ ਦੱਸੋ ਕਿਆ ਹੈ ਇਹਨਾਂ ਦੀਆਂ।
ਇਹ ਦੋਨੋਂ ਆ ਹੈਗਾ ਇਹ 5405।
ਠੀਕ ਹੈ ਜੀ।
ਠੀਕ ਹੈ ਜੀ, ਇਹ 21 ਮਾਡਲ ਆ ਗਿਆ ਤੇ ਆ ਹੈਗਾ 52 0 ਵੈਸੇ 52 10।
ਠੀਕ ਹੈ ਜੀ।
ਇਹ ਹੈਗਾ 22 ਮਾਡਲ।
ਠੀਕ ਹੈ, ਤੇ ਟਾਇਰਾਂ ਦੀ ਕੰਡੀਸ਼ਨ ਕਿਆ ਵੀਰੇ ਪਹਿਲਾਂ ਇਹਨਾਂ ਦੀ?
ਇਹ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ, ਇਹਦਾ 95% ਚਾਰੋਂ ਲਾ ਲਓ।
ਨਵੀਂ ਪਏ ਆ ਬਿਲਕੁਲ। ਤੇ ਇਹ ਵਾਲਾ?
ਹਾਂਜੀ ਹਾਂ, ਇਹਦੇ ਵੀ 95% ਚਾਰੋਂ ਲਾ ਲਓ।
ਅੱਛਾ, ਦੋਨੇ ਨਵੇਂ ਵਰਗੇ ਪਏ ਆ।
ਦੋਨੇ ਜਮੀ ਨਵੇਂ ਟਰੈਕਟਰ ਆ, ਸ਼ੀਸ਼ੇ ਐਨ। ਇਹਦਾ PB 28 number ਆ ਜੀ, ਇਹਦਾ PB 71 number ਆ।
ਹੂੰ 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 ਠੀਕ ਆ। ਅੱਛਾ,
ਇਹਦਾ ਮਲੇਰਕੋਟਲੇ ਦਾ ਨੰਬਰ ਆ ਗਿਆ, ਇਹਦਾ ਆ ਗਿਆ ਸ਼੍ਰੀ ਚਮਕੌਰ ਸਾਹਿਬ ਦਾ।
ਓਕੇ, ਇਹ ਆਪਣੇ ਲੋਕਲ ਬੰਦੇ ਦਾ ਇਹ।
ਹਾਂਜੀ ਹਾਂ, ਪੇਪਰ ਡਾਕੂਮੈਂਟ ਸਾਰੇ ਹਾਜ਼ਰ ਆ, ਕੰਪਲੀਟ ਆ।
ਹੂੰ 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 ਹੂੰ
ਜੇ ਕਿਸੇ ਵੀ ਸੱਜਣ ਮਿੱਤਰ ਨੇ ਟਰੈਕਟਰਾਂ 'ਤੇ ਲੋਨ ਕਰਾਉਣਾ ਤਾਂ ਇਹਨਾਂ ਦੀਆਂ NOCਆਂ ਵਗੈਰਾ ਸਾਰਾ ਕੁਝ ਕਲੀਅਰ ਆ ਟਰੈਕਟਰਾਂ ਦਾ, ਨਾਲ ਆਈਆਂ ਹੋਈਆਂ, ਜਦੋਂ ਮਰਜ਼ੀ ਕਿਸੇ ਨੇ ਵੀ ਲੋਨ ਹੋ ਜਾਊਗਾ।
ਹੂੰ ਅੱਛਾ ਅੱਛਾ
ਅਤੇ ਇਹਦੀ ਕੰਡੀਸ਼ਨ ਦੀ ਗੱਲ ਕਰੀਏ, ਸੀਲਡ ਟਰੈਕਟਰ ਆ ਸਾਰਾ ਹੀ।
ਅੱਛਾ ਜੀ।
ਇਹਦੀ ਇਹ ਤੀਜੀ ਸਰਵਿਸ ਹੋਣੀ ਆ, 538 ਘੰਟੇ ਪਰ ਇਹਦੀ ਸਰਵਿਸ ਹੋਈ ਹੋਈ ਆ, ਹੁਣ ਇਹ 750 ਘੰਟਾ ਚੱਲ ਗਿਆ।
ਓਕੇ। ਹੂੰ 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 ਹੂੰ
ਅਤੇ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ, ਇੰਜਣ ਗੇਅਰ ਦੀ ਕਿਤੇ ਚਾਬੀ ਨਹੀਂ ਲੱਗੀ ਹੋਈ ਇੱਕ ਸਰਵਿਸ ਵਾਲੇ ਸਮਾਨ ਤੋਂ ਇਲਾਵਾ।
ਹੂੰ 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 ਬਿਲਕੁਲ ਬਿਲਕੁਲ।
ਫਰੰਟ ਚੱਕੇ ਵੀ ਨਹੀਂ ਜੀ ਖੁੱਲ੍ਹੇ।
ਹੂੰ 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 ਲਓ ਜੀ, ਸ਼ੋਅ ਵੀ ਐਨ ਵਧੀਆ, ਨਵੇਂ ਵਰਗੇ ਕਹਿ ਸਕਦੇ ਆਪਾਂ ਇਹਨੂੰ।
ਅਤੇ ਸ਼ੋਅ ਦੇਖ ਲਓ, ਜਮੀ ਨਵਾਂ ਟਰੈਕਟਰ ਆ। ਹਾਂਜੀ ਹਾਂ, ਬੰਪਰ ਵੇਟ ਨੂੰ ਲੱਗੇ ਹੋਏ ਆ, ਜਿਹੜਾ ਰੀਜਨਲ ਕੰਪਨੀ ਕਿੰਨੀ 'ਤੇ ਆਉਂਦਾ, ਛਤਰੀ ਲੱਗੀ ਹੋਈ ਆ।
ਹੂੰ ਹੂੰ
ਉਸ ਤੋਂ ਬਾਅਦ ਇਹਦੇ ਪਿਛਲੇ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ, ਜਮੀ ਨਵੇਂ।
ਲੈ ਵੀ ਹਰਸ਼, ਨਿੰਮ ਰਿਮ ਵੀ ਦਿਖਾ ਦੇ ਇੱਕ ਵਾਰ ਆ ਕੇ। ਦੇਖ, ਐਨ ਵਧੀਆ, ਇਹ ਵੀ ਵਧੀਆ ਸਾਫ ਸੁਥਰੇ ਪਏ ਆ ਜੀ, ਨਵੇਂ ਰੱਖੇ ਹੋਏ ਆ ਜੀ। ਲੋਕਲ ਨੰਬਰ ਆਪਣੇ ਚਮਕੌਰ ਸਾਹਿਬ ਦਾ, ਤੇ ਪਿੱਛੇ ਦੀ ਕੰਡੀਸ਼ਨ ਦੇਖ ਲਓ ਹੁਣ ਤੁਸੀਂ।
ਬਾਕੀ ਤੁਸੀਂ ਲਿੰਕਾਂ 'ਤੇ ਜਾਣ ਲੈਂਦਾ ਬੰਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ, ਹੁੱਕ ਦੀ ਕੰਡੀਸ਼ਨ ਦੇਖ ਲਓ, ਕੋਈ ਕਾਲਮ ਪੇਂਟ ਨਹੀਂ ਹੈਗਾ ਵੀ ਆਪਣਾ ਬਾਕੀ ਡੀਲਰਾਂ ਦਾ ਕੰਮ ਆ ਵੀ ਕੋਈ ਰੰਗ ਕਰਕੇ ਖੜ੍ਹਾ, ਘਰੇਲੂ ਟਰੈਕਟਰ ਨੇ ਇਹ ਜ਼ਿਮੀਂਦਾਰ ਦੇ।
ਹੂੰ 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 ਬਿਲਕੁਲ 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 ਜੀ, ਮਤਲਬ ਕਿ ਜਿੰਨਾ ਚੱਲਿਆ ਆਪਾਂ ਉਨਾ ਹੀ ਦਿਖਾਉਂਦੇ ਆ।
ਹਾਈ ਜਿੰਨਾ ਚੱਲਿਆ ਉਨਾ ਹੀ ਦਿਖਾਉਂਗੇ। ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨੂੰ ਲੱਗੀਆਂ ਹੋਈਆਂ।
ਹੂੰ
ਇਹ ਚਮਕੌਰ ਸਾਹਿਬ ਦਾ ਨਵਾਂ ਨਿਕਲਿਆ ਵਾ ਟਰੈਕਟਰ ਆ।
ਠੀਕ ਹੈ ਜੀ। ਓਕੇ।
ਹਾਂਜੀ, ਆਪਣੇ ਲੋਕਲ ਇੰਡੀਕੇਟਰਾਂ ਸ਼ੀਸ਼ੇ ਤੱਕ ਨਾਲ ਦੇ ਆ, ਸਾਰਾ ਕੁਝ ਪ੍ਰੋਪਰ ਐਨ ਚੱਲਦਾ।
ਹੂੰ ਹੂੰ ਇਹ ਸਾਰਾ ਕੁਝ ਚੱਲਦਾ ਨਾ ਵੀਰੇ ਇਹਦਾ?
ਟੌਪ ਲਿੰਕ ਦੀ ਕੰਡੀਸ਼ਨ ਦੇਖ ਲਓ, ਹੁੱਕ ਦੀ ਦੇਖ ਲਓ।
ਹੂੰ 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 ਬਿਲਕੁਲ ਜੀ।
ਉਸ ਤੋਂ ਬਾਅਦ ਆਹ ਰਿਮ ਦੀ ਦੇਖ ਲਓ, ਜਿਹੜੇ ਰਿਮਾਂ ਦੇ ਉੱਤੇ ਸਟੀਕਰ ਲੱਗੇ ਵੇ ਹੁੰਦੇ ਸਾਰੇ ਨਾਲ ਲੱਗੇ ਹੋਏ ਆ।
ਹੂੰ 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 ਸਟਿੱਕਰ ਹਜੇ ਤੱਕ ਲੱਗਿਆ ਹੋਇਆ, ਉਹ ਵੀ ਮਤਲਬ ਕਿ ਉਤਰਿਆ ਨਹੀਂ ਹੈਗਾ, ਚੇੜ ਉਕਣੀ ਲੱਗੀ ਪਈ ਹੈ ਜੀ।
ਹਾਂਜੀ ਹਾਂ, ਉਸ ਤੋਂ ਬਾਅਦ ਸਾਰਾ ਦੇਖ ਲਓ, ਕਿਤੇ ਹੋਰ ਕਿਤੇ ਕਲਮ ਪੇਂਟ ਨਹੀਂ, ਸ਼ੀਲਡ ਟਰੈਕਟਰ, ਪੈਰਦਾਨਾਂ ਦੀ ਕੰਡੀਸ਼ਨ ਸਾਰੀ ਜਿੱਕਣ ਓਰੀਜਨਲ ਦੀ ਹੁੰਦੀ ਉੱਕਣੀ ਹੈ ਜੀ, ਕੋਈ ਪੇਂਟ ਨਹੀਂ।
ਠੀਕ ਹੈ ਜੀ। ਹੂੰ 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 ਤੇ ਮੇਨ ਗੱਲ ਆ, ਕੋਈ ਪੇਂਟ ਨਹੀਂ ਕਰਾਇਆ ਆਪਾਂ ਨੇ ਇਹਨੂੰ।
ਪ੍ਰੋ ਗੇਅਰ ਵਾਲਾ ਇਹ, ਜਿਹਦੀ ਅੱਜ ਕੱਲ੍ਹ ਜ਼ਿਆਦਾ ਡਿਮਾਂਡ ਚੱਲਦੀ, 4 ਸਪੀਡ ਵਾਲਾ ਗੇਅਰ ਪ੍ਰੋ।
ਠੀਕ ਆ। ਬਿਲਕੁਲ ਬਿਲਕੁਲ ਜੀ।
ਅਤੇ ਬਾਕੀ ਤੁਹਾਨੂੰ ਇਹਦੀ ਆਪਾਂ ਸ਼ੋਅ ਚੱਕ ਕੇ ਦਿਖਾ ਦਿੰਦੇ ਹਾਂ।
ਠੀਕ ਆ ਜੀ।
ਇਹ ਨਾਨ ਟਰਬੋ ਵਾਲਾ ਮਾਡਲ ਆ ਅਤੇ ਦੂਜਾ ਹੈਗਾ ਟਰਬੋ ਵਾਲਾ।
ਲਓ ਜੀ। ਓਕੇ। ਠੀਕ ਆ, ਪਹਿਲਾਂ ਇਹਦੀ ਸ਼ੋਅ ਦਿਖਾ ਦਿਓ ਕਿੱਦਾਂ।
ਇੱਕ ਸਾਈਡ ਦੀ ਇਹਦੇ ਵਿੱਚ ਬੈਟਰੀ ਆ।
ਹੂੰ
ਅਤੇ ਬਾਕੀ ਆਹ ਦੇਖ ਲਓ, ਇੰਜਣ ਉਂਜਣ ਐਨ ਅਲਟਰਨੇਟਰ ਐਨ ਸ਼ੀਸ਼ਾ ਉੱਕਣੀ ਪਿਆ ਜਿਵੇਂ ਹੈਗਾ,
ਲਓ, ਐਨ ਦੇਖਣ ਨੂੰ ਬਾਈ ਨਾਲ ਨਵੇਂ ਵਰਗੇ ਲੱਗਦਾ ਜੰਮੀ ਇਹ।
ਐਨ ਘੈਂਟ ਆ ਪੂਰਾ ਜੀ।
ਹੂੰ ਬਿਲਕੁਲ ਜੀ। ਹੈਂ
ਜੇ ਕਿਸੇ ਵੀ ਜ਼ਿਮੀਂਦਾਰ ਨੇ ਘਰ ਵਾਸਤੇ ਲੈ ਕੇ ਜਾਣਾ ਤਾਂ ਐਨ ਰੀਜਨਲ ਟਰੈਕਟਰ, ਕੋਈ ਵੀ ਇਹੋ ਜਿਹਾ ਕੰਮ ਹੈ ਨਹੀਂ ਵੀ ਜਿਹੜਾ ਦਾ ਵੀ ਹੋਊਗਾ।
ਹੂੰ ਬਿਲਕੁਲ, ਨਾਲ ਰੇਟ ਜੀ ਵੀ ਵਾਜਬ ਦੇਣਾ ਆਪਾਂ ਨੇ ਜੀ ਇਹ।
ਰੇਟ ਜਮੀ ਵਾਜਬ ਆ ਜੀ ਇਹਦਾ।
ਬਿਲਕੁਲ ਜੀ ਬਿਲਕੁਲ। ਤੇ ਹੁਣ ਇਹਦੇ ਪਰ ਆ ਜਾਓ ਵੀਰੇ ਹੁਣ।
ਇਹ ਹੈਗਾ ਜੀ 5405 ਇਹਦਾ ਆਪਾਂ ਤੁਹਾਨੂੰ ਨੰਬਰ ਦੱਸਿਆ PB 28 ਮਲੇਰਕੋਟਲੇ ਦਾ।
ਹੂੰ ਠੀਕ ਹੈ ਜੀ।
ਫਸਟ ਓਨਰ ਇਹ ਵੀ ਟਰੈਕਟਰ ਆ।
ਓਕੇ।
ਟਾਇਰਾਂ ਦੀ ਕੰਡੀਸ਼ਨ 90 95 ਪੈਸੇ ਲਾ ਲਓ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਇਹਨੂੰ ਹਿੱਸਾ ਆ ਗਿਆ ਫਰੰਟ ਐਡਜਸਟੇਬਲ, ਠੀਕ ਹੈ ਜੀ, ਵੇਟ ਇਹਨੂੰ ਵੀ ਆ।
ਹੂੰ ਠੀਕ ਆ। ਠੀਕ ਆ।
ਅਤੇ ਉਸ ਤੋਂ ਬਾਅਦ ਪ੍ਰੋ ਗੇਅਰ ਵਾਲਾ ਹੀ ਮਾਡਲ ਇਹ ਆ।
ਓਕੇ, ਇਹ ਵੀ ਪ੍ਰੋ ਗੇਅਰ 'ਚ ਆ ਗਿਆ।
ਇਹ ਪ੍ਰੋ ਗੇਅਰ 'ਚ ਆ ਗਿਆ, ਟਰਬੋ ਵਾਲਾ ਮਾਡਲ। ਇਹਦੀ ਵੀ ਆਪਾਂ ਤੁਹਾਨੂੰ ਸ਼ੋਅ ਚੱਕ ਕੇ ਦਿਖਾ ਦਿੰਦੇ ਹਾਂ।
ਲਓ ਜੀ, ਇਹਦੀ ਵੀ ਸ਼ੋਅ ਚੈੱਕ ਕਰ ਲਓ ਇੱਕ ਵਾਰ ਹੁਣ। ਲਓ ਜੀ, ਇਹ ਵੀ ਐਨ ਵਧੀਆ ਸਾਫ ਸੁਥਰਾ ਪਿਆ ਹੈ।
ਇਹਨੂੰ ਕੰਪਨੀ ਫਿਟਡ ਏਅਰ ਕੂਲਰ ਲੱਗਿਆ ਹੋਇਆ, ਕੰਪਨੀ ਫਿਟਡ ਟਰਬੋ ਲੱਗੀ ਹੋਈ ਆ।
ਅੱਛਾ।
ਹਾਂਜੀ, ਐਮਰੋਨ ਦੀ ਬੈਟਰੀ ਨਵੀਂ ਆ, 21 ਮਾਡਲ ਆ, ਸਾਰਾ ਸੀਲਡ ਟਰੈਕਟਰ ਆ।
ਓਕੇ। ਬਿਲਕੁਲ।
ਇਹ ਚੱਲਿਆ ਹੋਇਆ 1390 ਘੰਟੇ, 1290 ਤੇ ਇਹਦੀ ਸਰਵਿਸ ਹੋਈ ਹੋਈ ਹੈ ਜੀ ਏਜੰਸੀ ਰਿਕਾਰਡ ਨਾਲ।
ਸਿਰਫ। ਠੀਕ ਆ।
ਦੋਨੇ ਟਰੈਕਟਰ ਏਜੰਸੀ ਰਿਕਾਰਡ ਨਾਲ ਚੱਲੇ ਹੋਏ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਡਿਫਰੈਂਸ਼ੀਅਲ ਲੌਕ 'ਚ ਆ ਗਿਆ, ਸ਼ਟਲ ਗੇਅਰ ਆ, IPTO ਵਾਲਾ, ਡਬਲ ਡਿਸਟਰੀਬਿਊਟਰ ਹੈ ਅਤੇ 4 ਸਪੀਡ ਆ ਗਿਆ।
ਹੂੰ। ਠੀਕ ਹੈ ਜੀ।
ਬਾਕੀ ਤੁਸੀਂ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ।
ਲਓ ਜੀ, ਰਿਮ ਵੀ ਚੈੱਕ ਕਰ ਲਓ।
ਇਹ ਟਰੈਕਟਰ ਕੱਦੂ 'ਚ ਹਜੇ ਤੱਕ ਨਹੀਂ ਵੜਿਆ, ਇਹ ਕੱਦੂ 'ਚ ਨਹੀਂ ਵੜਿਆ ਹੋਇਆ, ਖੇਤੀ ਚੱਲਿਆ ਸਿਰਫ ਖੇਤੀ ਉਹਦੇ ਵਿੱਚ ਸਬਜ਼ੀ ਦੀ ਖੇਤੀ ਨੂੰ, ਸਬਜ਼ੀ ਦੀ ਖੇਤੀ ਨੂੰ ਚੱਲਿਆ ਹੋਇਆ।
ਅੱਛਾ। ਓਕੇ। ਸਬਜ਼ੀ ਦੀ ਖੇਤੀ ਚੱਲਿਆ ਨੋਰਮਲ ਇਹ।
ਆਹ ਲੋਕ ਲੂਕ ਆਹ ਸਾਰੇ ਲੋਕ ਲੂਕ ਉੱਕਣੀ ਆ, ਇੰਡੀਕੇਟਰ ਸਾਰੀ ਲਾਈਟ, ਬੈਕ ਲਾਈਟ, ਬਾਕੀ ਲਿੰਕਾਂ ਲੂੰਕਾਂ ਦੇਖ ਲਓ, ਹੁੱਕ ਦੇਖ ਲਓ ਇਹਦੀ, ਐਨ ਪ੍ਰੋਪਰ ਉੱਕਣੀ ਹੈ ਜੀ,
ਆ ਜਾ ਹਰਸ਼ ਨੂੰ ਪਿੱਛੇ ਦਿਖਾ ਦੇ। ਹੂੰ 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 ਐਨ ਵਧੀਆ ਰੱਖਿਆ ਹੋਇਆ ਟਰੈਕਟਰ ਇਹ।
ਐਨ ਵਧੀਆ, ਯਾਨੀ ਕਿ ਸਟੈਪ ਲੇਜ਼ਰਾਂ ਦੀ ਕੰਡੀਸ਼ਨ ਹਲੇ ਜਮੀ ਨਵੇਂ ਨਾਲ ਦੀ ਆ।
ਬਿਲਕੁਲ। ਬਿਲਕੁਲ ਬਿਲਕੁਲ।
ਜਿੰਨਾ ਚੱਲਿਆ ਰੀਜਨਲ ਚੱਲਿਆ, ਕੋਈ ਟਾਇਰਾਂ ਨਾਲ ਛੇੜਖਾਨੀ ਨਹੀਂ, ਸਾਰਾ ਐਨ ਓਕੇ ਟਾਇਰ ਆ ਜਿਵੇਂ ਵੀ ਹੈਗੇ, MRF ਦਾ ਹੀ ਚੌਕੜਾ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਦੇਖ ਲਓ ਹੁਣ ਰਿਮ, ਇਹਦੀ ਵੀ ਚੇੜ ਸਟਿੱਕਰਾਂ ਦੀ ਆਪਾਂ ਜਦ ਧੋਂਦੇ ਆ ਪੱਟ ਹੋ ਗਈ, ਚੇੜ ਉੱਕਣੀ ਆ।
ਹੂੰ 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 ਲਓ, ਇਹਦੀ ਵੀ ਚਿੜ ਲੱਗੀ ਪਈ ਆ ਸਟਿੱਕਰ ਦੀ ਹਜੇ।
ਰਿਮਾਂ ਦੀ ਕੰਡੀਸ਼ਨ ਦੇਖ ਲਓ। ਇਹਦੇ ਟਾਇਰਾਂ 'ਤੇ ਮਾਰਕਾ 21 ਦਾ ਹੀ ਆ, ਉਹਦੇ 22 ਮਾਡਲ, ਉਹਦੇ 22 ਦਾ ਹੀ ਆ ਜੀ।
ਅੱਛਾ। ਠੀਕ ਆ, ਟਾਇਰ ਨਾਲ ਦੀ ਹੈ ਨਾ ਇਹਦੇ?
ਹਾਂਜੀ ਹਾਂ, ਨਾਲ ਦੀ ਦੋਨਾਂ ਦੇ।
ਬਿਲਕੁਲ।
ਅਤੇ ਮਿਊਜ਼ਿਕ ਸਿਸਟਮ ਇਹਨੂੰ ਲੱਗਿਆ ਹੋਇਆ ਬਹੁਤ ਵਧੀਆ, ਇਹ ਸਾਰਾ ਕੁਛ ਚੱਲਦਾ।
ਇਹ ਵੀ ਚੱਲਦਾ।
ਧੀਮਾਨ ਵਾਲੇ ਦਾ ਲੱਗਿਆ ਵਾ ਧੂਰੀ ਦਾ ਜੀ।
ਅੱਛਾ, ਧੂਰੀ ਤੇ ਲੱਗਿਆ ਹੋਇਆ।
ਹਾਂ ਜੀ, ਆਹ ਦੇਖ ਲਓ ਹੁਣ ਟਰਬੋ ਕੰਪਨੀ ਫਿਟਡ ਆ, ਸਾਰਾ ਕੁਛ ਲੱਗਿਆ ਹੋਇਆ।
ਓਕੇ। ਹੂੰ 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 ਇਹ ਵੀ ਵਧੀਆ ਪਿਆ। ਨਾਲੇ ਵੀਰ ਆਪਾਂ ਨੂੰ ਤਾਂ ਬੰਦੇ ਜਾਣਦੇ ਆ, ਕੰਮ ਕਿਵੇਂ ਦਾ ਸਾਰਿਆਂ ਨੂੰ ਪਤਾ ਹੀ ਆਪਣਾ, ਸਾਫ ਸੁਥਰਾ ਕੰਮ ਕਰਦੇ ਆ।
ਹਾਂ, ਜਿੱਕਣਾ ਹੈਗਾ ਰੀਜਨਲ ਟਰੈਕਟਰ। ਆਹ ਦੇਖੋ ਪੰਪ ਦੇ ਵੀ ਮਾਰਕਾ 21 ਦਾ ਜੀ। ਦੂਜੇ ਟਰੈਕਟਰ ਜਿਹੜਾ ਤੁਹਾਨੂੰ ਦਿਖਾਇਆ ਉਹ 22 ਦਾ ਹੀ ਮਾਰਕਾ, ਇਹਦੇ ਉੱਤੇ 21 ਦਾ ਹੀ ਹੈ ਜੀ।
ਓਕੇ। ਠੀਕ ਆ।
ਸਾਰਾ ਰੀਜਨਲ ਟਰੈਕਟਰ ਆ।
ਹੂੰ
ਆਹ ਪਲੇਟ ਦੇ ਉੱਤੇ ਚਾਸੀ ਨੰਬਰ ਵਾਲੀ 'ਤੇ ਵੀ 21 ਦਾ ਹੀ ਮਾਰਕਾ, ਫਰੰਟ ਹਿੱਸੇ 'ਤੇ ਵੀ 21 ਦਾ ਹੀ ਮਾਰਕਾ।
ਹੂੰ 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 ਠੀਕ ਹੈ, ਠੀਕ ਹੈ। ਜਿੱਥੇ ਤੇ ਮਾਰਕੇ ਹੁੰਦੇ ਆ, ਪ੍ਰੋਪਰ ਓਰੀਜਨਲ ਮਾਰਕਾ ਲੱਗਿਆ ਹੋਇਆ ਜੀ ਇਹ।
ਹਾਂਜੀ ਜੇ ਹਾਂਜੀ ਹਾਂ, ਜੇ ਵੀ ਕਿਸੇ ਵੀ ਸੱਜਣ ਮਿੱਤਰ ਨੇ johndeere ਦਾ ਕੋਈ ਵੀ ਸ਼ੌਕੀਨ ਆ, ਇਹ ਸ਼ੌਕੀਨ ਇਹ ਬੰਦਾ ਲੈਂਦਾ ਜਿਹੜਾ johndeere ਨੂੰ ਚਲਾਉਂਦਾ, ਤਾਂ ਆਪਣੇ ਨਾਲ ਨੀਚੇ ਦਿੱਤੇ ਨੰਬਰ 'ਤੇ ਕਨੈਕਟ ਕਰ ਲਵੇ।
ਲਓ ਜੀ। ਬਿਲਕੁਲ ਜੀ। ਠੀਕ ਹੈ, ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।